ਕਰੋ, ਠੀਕ ਹੈ? ਗਲਤੀ ਹੋ ਗਈ, ਤੁਸੀਂ ਦੱਸਣਾ ਹੀ ਆ, ਪਿਆਰ ਨਾਲ ਸਮਝਾ ਦਿਆ ਕਰੋ। ਮੈਂ ਹੋਰਾਂ ਵਾਂਗ ਨਹੀਂ ਕਿ ਗਲਤੀ ਕਿਉਂ ਦੱਸੀ ਆ, ਕਿ ਆਰਗੂਮੈਂਟ ਨਹੀਂ, ਕਦੇ ਨਹੀਂ ਆਰਗੂਮੈਂਟ ਕਰਦੀ। ਦੱਸਿਆ ਕਰੋ ਜਿੱਥੇ ਮੈਨੂੰ ਗਲਤ ਲੱਗਦਾ, ਮੈਂ ਪੁੱਛ ਜ਼ਰੂਰ ਲੈਂਦੀ ਹੈ ਕਿ ਐਵੇਂ ਕਿਉਂ ਫਿੱਟ ਵਿੱਚ ਲੋਕ।
ਦੱਸਿਓ। ਲੋਕਾਂ ਦੀ ਪਰਵਾਹ ਜੀ ਮੈਂ ਕਰਦੀ ਹੈ ਨਹੀਂ, ਪਰ ਮੈਨੂੰ ਐਦਾਂ ਐਦਾਂ ਵੀ।
ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੀ YouTube family, ਕਿਵੇਂ ਆ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ ਜੀ? ਠੀਕ ਠਾਕ ਜੀ, ਹੋਰ ਵਧੀਆ ਜੀ। ਹੁਣ ਚਲੋ ਆਓ ਆਪਾਂ ਅੱਗੇ ਚੱਲਦੇ ਹਾਂ। ਕੱਲ ਜਿਹਨੇ ਭਰਾਵਾਂ ਨੇ ਸਾਡਾ ਸਾਥ ਦਿੱਤਾ, ਕਮੈਂਟਾਂ ਦੇ ਵਿੱਚ ਕਿਹਾ ਵੀ ਅਸੀਂ ਸਾਡੇ ਨਾਲ ਆ, ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ, ਠੀਕ ਹੈ ਨਾ। ਅਸੀਂ ਪਰ ਜਿੱਦਾਂ ਵੀ ਆ ਕਿਸੇ ਨੂੰ ਕੋਈ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ, ਕਿਸੇ ਨੂੰ ਗਾਲ ਨਹੀਂ ਕੱਢਦੇ, ਜਿੰਨੇ ਵੀ ਬਲੌਗਰ ਆ, ਠੀਕ ਨੇ। ਅਸੀਂ ਸਿਰਫ ਜਿਹੜਾ ਗਲਤ ਆ, ਹਨਾ, ਉਹਦੇ ਉੱਪਰ ਟਿੱਪਣੀ ਕਰਦੇ ਆ।
ਹਾਂਜੀ, ਉਹਦੇ ਉੱਤੇ ਟਿੱਪਣੀ ਕਰਾਂਗੇ।
ਇਹ ਨਹੀਂ ਕਿਸੇ ਨੂੰ ਮਾਂ ਭੈਣ ਦੀ ਗਾਲ ਕੱਢਦੇ ਜਾਂ ਕੁੱਤਾ ਬਿੱਲਾ ਕਿਸੇ ਨੂੰ ਕਹਿੰਦੇ, ਉਹ ਅਸੀਂ ਕਹਿੰਦੇ ਨਹੀਂ ਹੈਗੇ, ਠੀਕ ਹੈ ਨਾ। ਬਾਕੀ ਇੱਕ ਗੱਲ ਹੈਗੀ ਜਿਹੜੇ ਹੁਣ ਇਹ ਹੁਣ ਨੇਤਰ ਹੋਣੀ ਆ, ਜਿਵੇਂ ਜਿਹੜੀ ਪਤੀਲੀਆਂ ਕੜਛੀਆਂ ਮਾਂਜਦੇ ਆ, ਠੀਕ ਹੈ ਨਾ, ਇਹ ਕੈਮਰੇ ਤੋਂ ਆਪਣੇ ਪਰੇ ਹੋ ਕੇ ਮਾਂਜਣਾ, ਠੀਕ ਹੈ ਨਾ।
ਹਾਂਜੀ, ਬਿਲਕੁਲ। ਪਰੇ ਹੋ ਕੇ ਮਾਂਜਣ। ਹਾਂਜੀ।
ਜ਼ਰੂਰੀ ਨਹੀਂ ਕੋਈ ਦਿਖਾ ਲੈਣਾ ਆ, ਜੇ ਦਿਖਾ ਲੈਣਾ ਆ ਤਾਂ ਅਸੀਂ ਤਾਂ ਕੀ ਹਰ ਇੱਕ ਬਲੌਗਰ ਉੱਪਰ ਉਹਨਾਂ ਨੂੰ, ਠੀਕ ਨਹੀਂ, ਰੋਸਟ ਕਰੂਗਾ ਹੀ ਕਰੂਗਾ।
ਹਾਂ, ਹਰ ਕੋਈ ਰੋਸਟ ਕਰੂਗਾ ਟਿੱਪਣੀ। ਕਹਿਣ ਦਾ ਮਤਲਬ ਇਹ ਹੈ ਵੀ ਜੇ ਉਹਨਾਂ ਨੂੰ ਜ਼ਿਆਦਾ ਹੀ ਮਿਰਚਾਂ ਲੱਗਦੀਆਂ ਨਾ, ਉਹਨਾਂ ਦੇ ਜ਼ਿਆਦਾ ਹੀ ਹੁਣ ਲੜਦੇ ਆ ਚ ਹੁਣ ਕੀ ਕਹਿਣਾ, ਮਤਲਬ ਕਿ ਕਹਿਣ ਦਾ ਮਤਲਬ ਜੇ ਉਹਨਾਂ ਨੂੰ ਜ਼ਿਆਦਾ ਹੀ ਪੀੜ ਹੁੰਦੀ ਨਾ ਢਿੱਡ ਦੇ ਵਿੱਚ ਵੀ ਰੋਸਟ ਉਹਨਾਂ ਨੂੰ ਕਾਹਤੇ ਰੋਸਟ ਕਰਦੇ ਆ, ਤਾਂ ਆਪਣੀਆਂ ਜਿਹੜੀਆਂ ਉਹ ਪਤੀਲੀਆਂ ਕੜਛੀਆਂ ਮਾਂਜਦੇ ਆ ਨਾ, ਕੈਮਰਾ ਬੰਦ ਕਰਕੇ ਮਾਂਜਣ।
ਹਾਂ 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 ਹਾਂ
ਜੇ ਉਹਨਾਂ ਨੇ ਦਿਖਾਣਾ ਹੀ ਆ ਕੱਪੜੇ ਧੋਂਦੇ, ਪਤੀਲੀਆਂ ਮਾਂਜਦੇ, ਉਹਨਾਂ ਤੇ ਤਾਂ ਹਰ ਇੱਕ ਨਾਲ ਟਿੱਪਣੀ ਕਰਨੀ ਆ।
ਹਾਂ, ਪਤਾ ਕਿੱਦਾਂ ਇਹ ਹੁਣ, ਹਾਂ
ਜਿਹੜੀ ਚੀਜ਼ ਇੰਟਰਨੈਟ ਤੇ ਚੜ ਗਈ ਨਾ, ਉਹਨੂੰ ਤਾਂ ਜਿਹੜੀ ਤੁਸੀਂ ਪਾਇਆ ਕਾਹਤੇ ਆ, ਲੋਕਾਂ ਨੂੰ ਦਿਖਾਦੇ ਆ ਤੁਸੀਂ। ਜੇ ਤੁਸੀਂ ਆਪਣੇ ਵਾਸਤੇ ਕਰੋ ਨਾ ਇਹ ਸਭ ਕੁਝ, ਤਾਂ ਬੰਦ ਕੈਮਰੇ ਵਿੱਚ ਕਰੋ।
ਹਾਂ ਹਾਂ।
ਜੇ ਤੁਸੀਂ ਇੰਟਰਨੈਟ ਤੇ ਕਰਨਾ ਵੀ ਆ ਕੰਮ, ਇੰਟਰਨੈਟ ਤੇ ਚਾੜਨਾ ਵੀ ਆ,
ਤੁਸੀਂ ਇਹ ਹੁਣ ਕਹਿੰਦੇ ਕਹਿੰਦੇ ਸੀ ਜਿਹੜਾ ਵਿਆਹ ਆ ਸਾਰਾ ਉਹ ਵੀ ਇੰਟਰਨੈਟ ਤੇ ਪਾਇਆ ਸਾਰਾ ਕੁਝ। ਜੇ ਤੁਸੀਂ ਪਾਇਆ ਤਾਂ ਤੁਸੀਂ ਉਦੋਂ ਪ੍ਰਾਈਵੇਟ ਰੱਖੋ, ਪ੍ਰਾਈਵੇਟ ਰੱਖੋ।
ਸਾਰਾ ਕੁਝ ਪ੍ਰਾਈਵੇਟ ਰੱਖੋ। ਹਾਂਜੀ,
ਹੁਣ ਜੇ ਤੁਸੀਂ ਇਦਾਂ ਦਾ ਕੁਝ ਕਰਨਾ ਆ, ਠੀਕ ਨਹੀਂ, ਘਰੇ ਤੁੜਕੇ ਲਾਣੇ, ਪਤੀਲੀਆਂ ਕੜਛੀਆਂ ਮਾਂਜਣੀਆਂ, ਕੱਪੜੇ ਧੋਣੇ ਆ, ਠੀਕ ਹੈ, ਠੀਕ ਹੈ ਨਾ।
ਹਾਂ, ਤਾਂ ਲੋਕਾਂ ਨੂੰ ਵੀ ਦਿਖਾਉਣਾ ਆ।
ਉਹ ਹੁਣ ਤੁਸੀਂ ਆਪ ਦੇਖੋ, ਜਿਹੜੇ ਹੁਣ ਦੇਖੋਗੇ, ਹੁਣ ਸਾਡੇ ਬੱਚੇ ਦੇਖੂਗੇ ਜਾਂ ਕਿਸੇ ਹੋਰ ਦੇ ਬੱਚੇ ਦੇਖੂ, ਜਿਹੜਾ ਕੰਮ ਕਰਨਾ ਨਾ ਬਾਈ ਤੂੰ, ਠੀਕ ਹੈ ਨਾ, ਆਪਣਾ ਬੰਦ ਕੈਮਰੇ ਅੱਗੇ ਕਰਿਆ ਕਰ, ਠੀਕ ਹੈ ਨਾ। ਆ ਜਿਹੜੇ ਆ ਜਨਾਨੀਆਂ ਦੇ ਗੁਲਾਮੀਆਂ ਨੇ, ਕੱਪੜੇ ਧੋਣੇ, ਪਤੀਲੀਆਂ ਮਾਂਜਣੇ, ਕੱਪੜੇ ਜੁੱਦਾ ਵੀ ਇੱਦਾਂ ਕੁਛ ਕਰਦੇ ਆ ਨਾ ਤੁਸੀਂ, ਹੈ ਨਾ, ਇਹ ਆਪਦਾ ਪ੍ਰਾਈਵੇਟ ਰੱਖੋ, ਠੀਕ ਹੈ ਨਾ। ਲੋਕਾਂ ਦੇ ਉੱਪਰ ਕੀ ਮਾੜਾ ਪ੍ਰਭਾਵ ਪੈਂਦਾ ਇਹਦਾ, ਸਹੀ ਗੱਲ ਹੈ ਨਾ, ਲੋਕਾਂ ਦੀ ਜਨਾਨੀਆਂ ਦਾ ਕੀ ਮਾੜਾ ਪ੍ਰਭਾਵ ਪੈਂਦਾ।
ਹਾਂਜੀ
ਇਹਦਾ ਮਤਲਬ ਇਹ ਆ ਜਿਹੜੇ ਤੁਸੀਂ ਲੋਕਾਂ ਨੂੰ ਦਿਖਾੜਦੇ ਆ, ਬੰਦੇ ਆਰਾਮ ਨਾਲ ਇੱਕ ਚੁੱਲ੍ਹਾ ਚੌਂਕਾ ਸਾਂਭਿਆ ਕਰੂਗਾ, ਜਨਾਨੀਆਂ ਕੁਰਸੀ ਤੇ ਬੈਠਿਆ ਕਰੂਗੀਆਂ। ਇਹ ਮੈਸੇਜ ਆਉਂਦਾ ਲੋਕਾਂ ਨੂੰ, ਗਾਹਾਂ ਬੱਚਿਆਂ ਨੂੰ ਕਿਹੜੀ ਕੀ ਸਿੱਖਿਆ ਆਊਗੀ ਇਹਦੇ ਨਾਲ।
ਹਾਂਜੀ।
ਤਾਂ ਕਰਕੇ ਆ ਜੇ ਤੁਹਾਨੂੰ ਜ਼ਿਆਦਾ ਦੁੱਖ ਲੱਗਦਾ ਨਾ ਤਾਂ ਪ੍ਰਾਈਵੇਟ ਕਰਕੇ ਰੱਖਿਆ, ਤੁਹਾਨੂੰ ਕੋਈ ਰੋਸਟ ਨਹੀਂ ਕਰੂਗਾ। ਜੇ ਤੁਸੀਂ ਇੱਦਾਂ ਦੇ ਕੈਮਰੇ ਦੇ ਅੱਗੇ ਕਰਨਾ ਹੈ ਨਾ ਤਾਂ ਤੁਹਾਨੂੰ ਭਾਈ ਰੋਸਟ ਕਰ, ਹਰ ਇੱਕ ਨੇ ਰੋਸਟ ਕਰਨਾ ਹੀ ਕਰਨਾ ਹੈ।
ਤਾਂ ਹਰ ਕਣੇ ਤੁਹਾਡਾ ਕਰਨਾ ਜਲੂਸ, ਚੰਗੀ ਜਲੂਸ ਕੱਢਣਾ ਅਸੀਂ ਵੀ ਕਰਾਂਗੇ।
ਅਸੀਂ ਨਾ ਕਰਾਂਗੇ ਕੋਈ ਹੋਰ ਕਰ ਦੂਗਾ। ਹਾਂ ਹਾਂ, ਚਲੋ ਠੀਕ ਹੈ ਜੀ, ਹੁਣ ਆਪਾਂ ਅੱਗੇ ਦੇਖਦੇ ਹਾਂ ਕੀ ਗੱਲਬਾਤ।
ਚੰਗਾ। ਅਸੀਂ।
ਫਿਰ ਤਾਂ ਠੀਕ ਹੈ, ਜਿਹੜੇ ਜਿਹੜੇ ਰੀਤੀ ਰਿਵਾਜ ਆ ਭਾਈ, ਉਸ ਹਿਸਾਬ ਨਾਲ ਚੱਲਣਾ ਹੀ ਪੈਂਦਾ। ਤੇ ਹੁਣ ਉਧਰ ਲਵਪ੍ਰੀਤ ਜੈਸਮੀਨ ਦੇ ਲੱਗੀ ਜੀ ਪਰਾਂਦੀ ਪਰੂੰਦੀ ਜੀ ਪਾਉਣ, ਕਿਆ ਕਰਨ ਲੱਗੀ ਆ? ਕਿਆ ਹੋ ਗਿਆ? ਉਹ ਰਹਿਣ ਦੇ ਬੰਦੇ ਡਿਜ਼ਾਈਨ ਡਿਜ਼ੂਨ ਤੇ
ਇੱਧਰ ਹੁਣ ਮੇਕਅਪ ਚੱਲ ਰਿਹਾ।
ਹੁਣ ਕੀ ਡੁੱਲੀ ਆ ਮੇਰੇ ਹੱਥ 'ਚ
ਹੁਣ ਦੇਖੋ, ਹਜੇ ਇੱਕ ਦਿਨ ਹੋਇਆ ਇਹਨੂੰ ਆਈ ਨੂੰ, ਸਿਰਫ ਇੱਕ ਦਿਨ ਆ ਮਾਰੇ ਸਹੁਰੇ ਫੇਰ ਤੁਰੇ ਆਏ ਇਹਨੂੰ ਲੈਣ। ਪਤਾ ਨਹੀਂ ਫੋਨ ਕਰਕੇ ਹੀ ਸੱਦੇ ਹੋਣੇ ਆ। ਨਾ ਕੀ ਗੱਲ, ਸਾਰੀ ਜ਼ਿੰਦਗੀ ਇੱਥੋਂ ਜੰਮੀ ਪਲੀ ਆ, 15-20 ਦਿਨ ਰਹਿ ਤਾਂ ਲੈਂਦੀ। ਆਹ ਕੀ ਇੱਕ ਜਾਣੀ ਕਹਿਣ ਦਾ ਮਤਲਬ ਕੰਟੈਂਟ ਹੀ ਸੀਗਾ ਇਹ। ਇੱਕ ਦਿਨ ਤੁਸੀਂ ਉਧਰ ਸ਼ਿੰਗਾਰ ਵਿਹਾਰ ਕਰਤਾ ਸਾਰਾ ਵੀ ਸੌਣ ਦਾ ਜੀ, ਸੱਸ ਨੂੰ ਮੱਥੇ ਨਹੀਂ ਲੱਗਦੀਆਂ ਹੁੰਦੀਆਂ, ਉਦੋਂ ਤਾਂ ਬਥੇਰਾ।
ਉਹ ਭਰਾਵਾ ਅੱਧਾ ਕਿਲੋਮੀਟਰ ਤੇ ਜਾ ਕੇ ਸਹੁਰੇ ਆ, ਉਧਰ ਹੀ ਬਲੌਗ ਬਣਾਉਣ ਦਾ ਇਹਨਾਂ ਨੂੰ ਮੌਕਾ ਮਿਲ ਗਿਆ, ਇੱਧਰ ਹੀ ਬਲੌਗ ਬਣਾਉਣ ਦਾ ਮੌਕਾ ਮਿਲ ਗਿਆ।
ਹਾਂਜੀ, ਮਿਲ ਗਿਆ। ਲੈ ਸਿਰਫ ਇੱਕ ਦਿਨ ਦੇ ਫਰਕ 'ਚ 15-20 ਦਿਨ ਰਹਿੰਦੀ ਹੋਏ ਤਾਂ ਸੌਣ ਸ਼ੁਰੂ ਹੀ ਹੋਇਆ ਸੀਗਾ।
ਗੱਲ ਆ ਆ।
ਐਂਡ ਵਿੱਚ ਕਾਜ ਵਿਹਾਰ ਕਰ ਲੈਂਦੇ ਆਪਣੇ ਸਟਾਰਟਿੰਗ ਦੇ ਵਿੱਚ, ਉਹ ਥੋੜਾ ਜਿਹਾ ਹੋਰ ਰਹਿ ਲੈਂਦੀ 2-4 ਦਿਨ। ਉਹ ਤਾਂ ਪਹਿਲੇ ਦੀਂਦਾ ਹੀ ਸੀਗਾ ਵੀ ਇਹ ਰਹਿਣ ਵਾਲੀ ਹੈ ਨਹੀਂ ਜਿਣਸ ਇਹ।
ਉਹੀ ਮੈਂ ਗੱਲ ਕਰਦਾ ਬਈ, ਕੰਟੈਂਟ ਮਿਲ ਗਿਆ, ਇੱਕ ਬਲੌਗ ਉਧਰ ਬਣ ਗਿਆ, ਇੱਕ ਬਲੌਗ ਇੱਧਰ ਬਣ ਗਿਆ, ਸਾਰਾ ਅੱਧਾ ਕਿਲੋਮੀਟਰ ਦਾ ਫਰਕ ਆ ਬਸ।
ਹਾਂਜੀ, ਮਿਲ ਗਿਆ। ਹਾਂਜੀ,
ਨਹੀਂ, ਮਟਰ ਪਨੀਰ ਤਾਂ ਬਹੁਤ ਸਵਾਦ ਤਾ ਜੀ।
ਹਾਂ, ਬਾਕੀ ਗੱਲ
ਹਾਂ, ਮਟਰ ਨਹੀਂ, ਮਿਕਸ ਸਬਜ਼ੀ ਵੀ ਠੀਕ ਸੀ।
ਬਾ ਹੁਣ ਤਾਂ ਬੋਲਣਾ ਉਹ ਪਾਪੇ ਹੈ ਵੀ ਬੋਲ।
ਤੇ ਦੂਜਾ ਦੇਖ ਲਓ, ਆਹ ਵਿੱਕੀ ਨਾਥ ਵਿੱਚੇ ਤਾਂ ਕਹੀ ਜਾਂਦਾ ਰੋਟੀ ਖਾ ਲੈਣ ਦੋ, ਵੀਡੀਓ ਬੰਦ ਕਰ ਦੋ।
ਚੱਕਰ ਆਇਆ।
ਨਾਲੇ ਸਾਰੀ ਨਾ ਵੀਡੀਓ ਨੇ ਰੋਟੀ ਖਾਂਦੇ ਨੇ ਦਿਖਾਤੀ ਵੀ ਉਹ ਕਿੱਦਾਂ ਚੱਬਦੇ ਆ, ਕਿੰਨੀ ਰੋਟੀ ਖਾਂਦੇ ਆ, ਕਿੰਨੀ ਨਹੀਂ, ਵਿੱਚੇ ਦੱਸੀ ਜਾਂਦਾ ਆ। ਫੁਕਰੀਆਂ ਮਾਰਨੇ ਤੋਂ ਨਹੀਂ ਪਰ ਹਟਦੇ। ਮਟਰ ਪਨੀਰ ਦੀ ਸਬਜ਼ੀ ਬਣਾਈ ਆ, ਉਹ ਦੂਜਾ ਕਹਿੰਦਾ ਮਟਰ ਪਨੀਰ ਦੀ ਮੈਨੂੰ ਸਬਜ਼ੀ ਬਹੁਤ ਸਵਾਦ ਲੱਗੀ, ਝੁੱਡੂ ਨਾਥ ਕਹਿੰਦਾ।
ਚਤਰੋ ਕਿਸੇ ਦਾ ਨਾਂ ਲੈਂਦੀ ਨੀ, ਕੱਲੀ ਚੌੜੀ ਹੋ ਕੇ ਬੈੱਡ ਤੇ ਆਪੇ ਖਾਣ ਲੱਗੀ, ਹੋਰ ਕਿਸੇ ਦਾ ਨਾਂ ਹੀ ਲੈਂਦੀ, ਸੱਸ ਕੋਲੇ ਬੈਠੀ ਅੱਦੇ।
ਹਾਂ, ਆ ਪਈ ਆ ਪਈ। ਤੇ ਉਹ ਕਹਿੰਦੀ ਹੋਣੀ ਆ ਚਤਰੋ ਵੀ ਕਿਤੇ ਕਿਸੇ ਨੂੰ ਸਾਰਾ ਪਤਾ ਲੱਗ ਜਾਵੇ ਕਿਹੜੀ ਕਿਹੜੀ ਸਬਜ਼ੀ ਬਣਾਈ ਆ। ਝੁੱਡੂ ਨਾਥ ਕਹਿੰਦਾ ਮਟਰ ਪਨੀਰ ਦੀ ਸਬਜ਼ੀ ਬਹੁਤ ਸਵਾਦ ਲੱਗੀ ਮੈਨੂੰ। ਉਹ ਕਹਿੰਦੀ ਨਾ ਮਿਕਸ ਸਬਜ਼ੀ ਉਹ ਇਹਨੇ ਬਣਾਈ ਸੀਗੀ ਵੀ ਮਿਕਸ ਸਬਜ਼ੀ ਮੈਂ ਬਣਾਈ ਆ, ਉਹ ਨਹੀਂ ਕਹਿੰਦੀ ਸਵਾਦ ਲੱਗੀ।
ਤਾਂ ਹੀ ਦੱਸਦੀ ਸੀ।
ਵਾਹ ਨੀ ਤੇਰੇ ਚਤਰੋ ਏ।
ਨਹੀਂ ਖੜ ਜਾ, ਕਿੰਨੀ ਕੁ ਕਿਤੇ ਦੂਰ ਸਹੁਰੇ ਆ।
ਹਾਂਜੀ,
ਆ ਬੰਦਾ ਆਂਦਾ ਮੋਟਰਸਾਈਕਲ ਤੇ ਲੈ ਕੇ ਚੱਲ ਜਾਂਦਾ ਆ, ਠੀਕ ਹੈ ਨਾ?
ਚੱਲ ਜਾਂਦਾ, ਸਹੀ ਗੱਲ ਆ।
ਵਿੱਚੇ ਜਠਾਣੀ ਨੂੰ, ਵਿੱਚੇ ਨੂੰਹ, ਵਿੱਚੇ ਉਹਦੀ ਬੁੜੀ ਨੂੰ, ਉਹਨੇ ਵੀ ਨਾਲੇ ਖਿੱਚੀ ਫਿਰਦੇ ਆ ਆ ਕਿਉਂਕਿ ਬੁੜੀ ਨੂੰ ਸੂਟ ਲਾਉਗੇ, ਜਠਾਣੀ ਨੂੰ ਸੂਟ ਲਾਊ, ਨਿਆਣੇ ਨੂੰ ਮੰਨੂਗੇ, ਠੀਕ ਹੈ ਨਾ?
ਹਾਂਜੀ, ਬਿਲਕੁਲ। ਹਾਂ ਹਾਂ, ਇੱਕ ਦਿਨ ਵਾਸਤੇ ਆ।
ਆਈ ਸਿਰਫ ਇੱਕ ਦਿਨ ਵਾਸਤੇ ਆ।
ਤੇ ਨਾਲੇ ਜਠਾਣੀ ਦੀ ਤੁਸੀਂ ਗੱਲ ਸੁਣ ਲਓ, ਉਹ ਤਾਂ ਥਾੜ ਦੇਣੀ ਇੱਥੇ ਵੱਜਦੀ ਵੱਜਦੀ ਆ। ਮੈਨੂੰ ਲੱਗਦਾ ਨਹੀਂ ਜਿੱਦਣ ਦੀ ਜਾਸਮੀਨ ਵਿਆਹੀ ਆ ਇਹ ਆਪਣੇ ਪੇਕੇ ਵੀ ਗਈ ਹੋਣੀ ਆ।
ਨਾ।
ਨਾ ਆ ਉਹਦੇ ਪੇਕੇ ਹੀ ਆਹ ਬਣੇ ਪਏ ਆ। ਮੈਨੂੰ ਤਾਂ ਲੱਗਦਾ ਐਨੀਆਂ ਉਹਨਾਂ ਨੇ ਚੱਪਲਾਂ ਆਪਣੇ ਪੇਕੇ ਜਾ ਜਾਣੀ ਘਸਾਈਆਂ ਜਿੰਨੀਆਂ ਇੱਥੇ ਘਸਾਤੀਆਂ ਇਹਨਾਂ ਦੇ ਨਾਲ, ਸੱਗੀ ਨਾ ਪਰਾਂਦਾ।
ਇਹਨਾਂ ਦੇ ਭਰਾਵਾ ਬੁੜੀ ਵੀ ਨਾਲੇ ਹੀ ਆ, ਉਹ ਵੀ ਨਾਲੇ।
ਉਹੀ ਮੈਂ ਗੱਲ ਕਰਦੀ, ਇਹ 3 ਦਿਨ ਦੇਖ ਲਓ ਤੁਸੀਂ, 3 ਦਿਨ ਲਗਾਤਾਰ ਇੱਥੇ ਮਾਲੀ ਤੁਰੀ ਰਹੀ ਆ। ਪਹਿਲੇ ਦਿਨ ਇਹਦੇ ਚਾਚਾ ਚਾਚੀ ਇਹਨੂੰ ਲੈਣਗੇ, ਦੂਜੇ ਦਿਨ ਸਾਰਾ ਟੱਬਰ ਮਹਿੰਦੀ ਲਵਾਉਣ ਮਾਲਾ ਆ ਗਿਆ ਆ, ਤੀਜੇ ਦਿਨ ਦੇਖ ਲਓ ਹੁਣ ਤੁਸੀਂ ਉਹਨੂੰ ਲੈਣ ਹੀ ਆ ਗਏ। ਵਾਹ ਤੁਹਾਡੇ ਬਲੋਗਰੋ ਵੱਡੇ, ਤੁਸੀਂ ਤਾਂ ਇਨਫਲੂਐਂਸਰ ਬਣੇ ਫਿਰਦੇ ਆ। ਹੈਂ, ਸਾਰਾ ਪੰਗਾ ਹੀ ਆਹੀ ਆ ਜੀ।
ਕੰਟੈਂਟ ਦੀ ਸਾਰਾ ਚੰਗਾ ਪੰਗਾ ਹੈ ਕੰਟੈਂਟ ਦਾ। ਕੰਟੈਂਟ ਭਾਲਦੇ ਉਹ ਮਿਲ ਜਾਂਦਾ, ਅੱਧਾ ਕਿਲੋਮੀਟਰ ਦਾ ਹੈਗਾ, ਕਦੇ ਉੱਧਰ ਚੱਲ ਜਾਂਦਾ, ਕਦੇ ਇੱਧਰ ਚੱਲ ਜਾਂਦਾ, ਆਹ ਚੱਕਰ ਆ, ਹੋਰ ਕੋਈ ਨਹੀਂ ਹੈਗਾ।
ਹਾਂ, ਸਹੀ ਗੱਲ ਆ, ਟਪੂਸੀਆਂ ਲਾਉਂਦੇ ਹੀ ਫਿਰਦੇ ਆ।
ਹੁਣ 1 ਮਿੰਟ ਦੇ ਵਿੱਚ ਮੈਂ ਗਾਇਬ ਕਰਕੇ ਵਿਖਾਊਂਗਾ। ਆ ਜਰਾ ਦੇਖੋ। 3।
ਦੇਖਿਆ ਜੀ?
ਕਮਾਲ ਹੋ ਗਿਆ ਬਾਬਾ ਜੀ ਤੁਹਾਡੀ, ਜਾਓ।
ਨੇਤਰ ਆ, ਇਹਨਾਂ ਵਿੱਚ ਟੈਲੈਂਟ ਇੱਕ ਨਹੀਂ ਹੈਗਾ, ਸੁਣ ਲਾ।
ਹਾਂਜੀ। ਅੱਛਾ ਜੀ।
ਵਿੱਚੇ ਤਾਂ ਕੱਪੜੇ ਧੋਣ ਦਾ ਟੈਲੈਂਟ ਆ, ਠੀਕ ਆ, ਵਿੱਚ ਇਹਨਾਂ ਵਿੱਚ ਭਾਂਡੇ ਮਾਂਜਣ ਦਾ ਟੈਲੈਂਟ ਆ, ਠੀਕ ਆ, ਤੁੜਕੇ ਲਾਉਣ ਦਾ, ਸਬਜ਼ੀਆਂ ਕੱਟਣ ਵੱਢਣ ਦਾ, ਘਰ ਦੀ ਸਫਾਈ ਦਾ, ਠੀਕ ਆ, ਬਾਕੀ ਵੀਡੀਓ ਬਣਾਉਣ ਦਾ।
ਬਿਲਕੁਲ ਜੀ, ਹਾਂਜੀ। ਹਾਂਜੀ ਹਾਂਜੀ। ਹੂੰ। ਹਾਂਜੀ।
ਹੁਣ ਇਹ ਇੱਕ ਨਵਾਂ ਕੰਟੈਂਟ ਮੈਂ ਅੱਜ ਹੁਣੇ ਦੇਖਿਆ, ਨੇਤਰ ਦੇ ਕੋਲੇ ਉਹ ਕੁੜੀ ਬੈਠੀ ਆ, ਉਹਨੇ ਹੱਥ ਰੱਖਿਆ, ਕੁੜੀ ਗਾਇਬ।
ਹਾਂਜੀ। ਹਾਂਜੀ।
ਜਾਦੂ ਵਾਲਾ ਕੰਟੈਂਟ ਵੀ ਹੈਗਾ ਨਾ ਉਹ।
ਓਏ, ਬੱਚੇ ਚੋਰ ਵੀ ਹੈਗੇ ਆ ਇਹ। ਹਾਏ ਹਾਏ ਹਾਏ, ਇਹਦਾ ਬੱਚਾ ਚੋਰ ਬਣ ਗਿਆ ਫਿਰ।
ਕੁੜੀ ਗਾਇਬ। ਹਾਂ, ਜਦੀ ਦੇ ਲਾਤ ਕੁੜੀ ਗਾਇਬ।
ਓਏ ਹੋਏ ਹੋਏ, ਇਹ ਵੀ ਟੈਲੈਂਟ ਆ।
ਇਹ ਵੀ ਨਾ ਟੈਲੈਂਟ ਹੈਗਾ ਬਈ।
ਵਾਹ ਓਏ ਜਟਾਂ ਵਾਲਿਆ ਬਾਬਾ।
ਹਾਂ,
ਅੱਛਾ ਭਰਾਵਾ, ਜੇ ਤੂੰ ਇੰਨੀਆਂ ਪੂੰਛਾਂ ਦਿੰਨਾ, ਤੂੰ ਇੰਨਾ ਹੀ ਮਤਲਬ ਕਿ ਬੱਚੇ ਗਾਇਬ ਕਰਦਾ, ਫਿਰ ਤਾਂ ਤੂੰ ਚੀਜ਼ਾਂ ਲੱਭ ਵੀ ਦਿੰਦਾ ਹੋਣਾ ਆ, ਹੈਨਾ?
ਗਵਾਚੀਆਂ ਹੋਰ
ਗਵਾਚੀਆਂ ਹੋਈਆਂ ਲੈ ਵੀ, ਫਿਰ ਤਾਂ ਬੋਰਡ ਬੂਡ ਲਾ ਵੀ ਜਨਤਾ ਤੇਰੇ ਕੋਲ ਆਵੇ, ਸੰਗਤਾਂ ਵੀ ਕਿਸੇ ਦੀਆਂ ਚੀਜ਼ਾਂ ਚੂਜ਼ਾਂ ਭੁੱਲੀਆਂ ਭਟਕੀਆਂ, ਕਹਿੰਦਾ ਦੀਆਂ ਚੋਰੀਆਂ ਹੋਈਆਂ ਆ।
ਪੰਡ ਦਾ। ਹਾਂ, ਉਹੀ ਗੱਲ ਆ ਵੀ ਜਿਹੜੇ ਬੱਚੇ ਗੈਪ ਕਰਤੇ ਥੱਲੇੋਂ ਲਾਈ ਤਾਂ ਉਹ ਵੀਡੀਓ ਕੱਟ ਕੇ ਹੋਈ ਆ, ਵੀਡੀਓ ਕਟਿੰਗ ਕਰਕੇ ਲਾਈ ਉਹ ਆ, ਐਡਿਟ ਕੀਤੀ ਹੋਈ ਆ।
ਹਾਂਜੀ। ਹਾਂਜੀ। ਹਾਂਜੀ, ਐਡਿਟ ਕੀਤੀ ਹੈ ਬਿਲਕੁਲ।
ਹਾਂ, ਪਰ ਆਪਦੇ ਆਪ ਨੂੰ ਇਹਨਾਂ ਨੇ ਏਦਾਂ ਬੜੀ ਸਫਾਈ ਦੇ ਨਾਲ, ਹਾਂ, ਦਿਖਾ ਲਿਆ ਵੀ ਹਾਂ ਸੱਚੀ ਸਾਡੇ ਕੋਲ ਜਾਦੂ ਹੈਗਾ ਆ, ਵੀ ਚੱਲ ਇੱਕ ਟੈਲੈਂਟ ਆ ਸਹੀ।
ਸਫਾਈ ਨਾਲ ਦਿਖਾਇਆ। ਹੂੰ। ਆ ਉਹਦਾ ਵੀ ਕਮੇਡੀਆਂ ਦਾ ਜਿਹ ਚ ਬਣਦਾ ਫਿਰਦਾ ਸੀ ਭਗਵੰਤ ਮਾਨ ਇਹ।
ਹਾਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿੰਨਾ ਕੁ ਤੁਸੀਂ ਇਹ ਸਾਡੇ ਵਿੱਚ ਟੈਲੈਂਟ ਹੈ ਨਾ, ਇਹ ਬੱਚੇ ਬੁੱਚੇ ਗੈਪ ਕਰਦੇ ਤੁਸੀਂ ਐਡਿਟ ਕਰਦੇ ਆ, ਇਹ ਤਾਂ ਕਾਈਨ ਮਾਸਟਰ ਤੇ ਭੋਰਾ ਭੋਰਾ ਬੱਚਿਆਂ ਨੂੰ ਪਤਾ ਆ, ਸਾਰੇ ਇਦਾਂ ਦੇ ਕੁਛ ਕਰਦੇ ਫਿਰਦੇ ਆ।
ਹਾਂਜੀ। ਇਹ ਛੋਟੇ ਛੋਟੇ ਬੱਚੇ ਵੀ ਚੱਕੇ ਫਿਰਦੇ ਆ ਟੈਲੈਂਟ। ਹਾਂ, ਬਣਦਾ ਵੀ ਫਿਰਦਾ ਹੈ।
ਗੱਡੀ ਦੇ ਵਿੱਚ ਤੇ ਇਹੀ ਜਿਹੇ ਨਿਕਲਿਆ ਨਾ। ਸਮਾਨ ਆ ਗਿਆ ਵਧੀਆ।
ਗੱਦੇ ਲੈ ਕੇ ਆਏ ਨਵੇਂ, ਠੀਕ ਆ।
ਠੀਕ ਆ ਜੀ। ਨੇਤਰ ਸਿਓ।
ਹਾਂ, ਇਹਨੂੰ ਇਹ ਨਹੀਂ ਪਤਾ ਲੱਗਾ ਵੀ ਵਿਕੀ ਜਦੋਂ ਗੱਦੇ ਗੁੱਦੇ ਚਕਾਉਂਦਾ ਸੀਗਾ, ਠੀਕ ਆ, ਚੱਕ ਕੇ ਲੈ ਕੇ ਜਾਂਦਾ ਸੀਗਾ, ਉਹਦੀ ਕੈਪਰੀ ਥੱਲੇ ਨੂੰ ਹੋ ਗਈ, ਠੀਕ ਆ।
ਹਾਂਜੀ, ਚੱਕ ਕੇ ਲੈ ਕੇ ਜਾਂਦਾ ਸੀ। ਹੂੰ। ਹਾਏ ਦੱਸ।
ਇਹਨਾਂ ਨਾਲੇ ਜਦੋਂ ਬਲੌਗ ਬਣਦੇ ਬਣਦੇ ਵਿੱਚ comment ਇਹਨਾਂ ਨੂੰ ਆਉਣ ਲੱਗੇ ਵੀ ਤੁਸੀਂ ਨਾ ਇਹ ਜਿੱਦਾਂ ਮਤਲਬ ਇੰਨਾ ਕੁ ਕੱਟ ਦਿਓ, ਵੀ ਕੱਟ ਪਾ ਦਿਓ ਵੀ ਉਹਦੀ ਕੈਪਰੀ ਥੱਲੇ ਨੂੰ ਖਿਸਕੀ ਆ।
ਕੱਟ ਪਾ ਦੋ, ਹਾਂਜੀ। ਹਾਂਜੀ।
ਪਰ ਪਤਾ ਨਹੀਂ ਤੁਹਾਨੂੰ ਕੱਟ ਪਾਣਾ ਨਹੀਂ ਆਉਂਦਾ, ਪਤਾ ਨਹੀਂ ਕਸਮ ਖਾਧੀ ਆ ਵੀ ਅਸੀਂ ਬਲੌਗ ਸਿੱਧਾ ਹੀ ਬਣਾਉਣਾ, ਜਿਹੜਾ ਮਰਜ਼ੀ ਵਿੱਚ ਆਵੇ ਧੱਕੀ ਜਾਣਾ, ਠੀਕ ਆ।
ਹੂੰ। ਹਾਂਜੀ। ਹਾਏ, ਸਹੀ ਗੱਲ।
ਇੱਕ ਦਿਨ ਪਿਛਲੇ ਜੇ ਮੈਂ ਬਲੌਗ ਪਾਇਆ ਸੀਗਾ, ਇਹ ਜਦੋਂ ਆ ਵਿਕੀ ਰਸੋਈ ਦੇ ਵਿੱਚ ਇਹਦੇ ਘਰ ਵਾਲੀ ਕਹਿੰਦੀ ਝਾੜੂ ਮਾਰ, ਉਦੋਂ ਇਹਦੀ ਜਿੱਦਾਂ ਮਤਲਬ ਪੈਂਟ ਦੇ ਥੱਲੇ ਦੀ ਕੱਛਾ ਤੁਰਿਆ ਫਿਰੇ ਬਾਹਰੇ।
ਹਾਂਜੀ। ਠੀਕ ਆ ਜੀ।
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਹਦੇ ਵਿਕੀ ਦੇ ਲੱਕ ਤੇ ਕੀ ਗੱਲ, ਪੈਂਟ ਜਾਂ ਕੈਪਰੀ ਜਾਂ ਕੱਛਾ ਖੜਦਾ ਕਾਹਦੇ ਨਹੀਂ, ਵਜ੍ਹਾ ਕੀ ਆ?
ਤੀਵੀਂ ਨੇ ਜੀ ਲਹੂ ਪੀਤਾ ਹੈ ਉਹਦਾ।
ਮੈਂ ਉਹੀ ਗੱਲ ਕਰਦਾ ਵੀ ਢਿੱਲੇ ਤੋਂ ਢਿੱਲੇ ਲੈ ਆਉਂਦੇ ਆ ਕਿ ਉੱਦੇ ਹੀ ਖੜਦਾ, ਕਸਮੇ ਖਾਧੀ ਉਹ ਕੱਛੇ ਨੇ ਕੈਪਰੀ ਨੇ, ਮੇਰੇ ਲੱਕ ਤੇ ਖੜਨਾ ਹੀ ਨਹੀਂ, ਜਦੋਂ ਮਰਜ਼ੀ ਦੇ ਲਓ ਥੱਲੇ ਹੀ ਤੁਰਿਆ ਫਿਰਦਾ ਹੁੰਦਾ।
ਸਹੀ ਗੱਲ ਹੈ, ਇਹ ਤਾਂ ਜੀ ਕੈਪਰੀਆਂ ਵਾਲੇ ਬਾਬੇ ਆ।
ਮੈਂ ਉਹੀ ਗੱਲ ਕਰਦਾ,
ਸਹੀ ਗੱਲ ਆ। ਕੈਪ ਨਹੀਂ, ਹੁਣ ਕੁੜਮਣੀ ਵੀ ਆਈ ਸੀ ਤਾਂ ਵੀ ਕੈਪਰੀ ਪਾ ਕੇ ਫਿਰੀ ਗਿਆ।
ਉਹੀ ਤਾਂ ਗੱਲ ਆ ਵੀ ਜਾਂ ਤਾਂ ਤੁਸੀਂ ਉੱਪਰ ਟੰਗ ਕੇ ਰੱਖਿਆ ਕਰੋ ਚੰਗੀ ਤਰ੍ਹਾਂ, ਹਨਾ, ਹੁਣ ਥੱਲੇ ਤੁਰੀ ਫਿਰੀ ਜਾਂਦੀ ਆ ਵੀ ਤੁਸੀਂ ਜਾਂ ਤਾਂ ਫਿਰ ਕੱਟ ਪਾ ਦਿਆ ਕਰੋ ਵਿੱਚ।
ਹਾਂਜੀ। ਹਾਂਜੀ, ਐਡੀਟਿੰਗ ਨਾਮ ਦਾ ਵੀ ਇੱਕ ਲਫ਼ਜ਼ ਹੁੰਦਾ ਬੇ ਭਰਾਵਾ, ਐਡਿਟ ਕਰਕੇ ਪਾ ਦਿਆ ਕਰੋ ਐਡੀਟਿੰਗ, ਮਿਹਨਤ ਕਰ ਲਿਆ ਕਰੋ।
ਹਾਂ, ਹੈਂ, ਫਿਰ ਤੁਸੀਂ ਕਹਿੰਦੇ ਲੋਕੀ ਸਾਨੂੰ ਰੋਸਟ ਕਰਦੇ ਆ, ਫਿਰ ਰੋਸਟ ਦਾ ਵੀ ਇਦਾਂ ਦੀ ਗੱਲਾਂ ਦੇ ਹੋਣਾ ਹੀ ਆ, ਜ਼ਿਆਦਾ ਕਟਿੰਗ ਕਰਕੇ ਪਾਇਆ ਕਰੋ ਨਾ।
ਹਾਂਜੀ। ਹੂੰ। ਉਹੀ ਗੱਲ ਹੈ, ਐਡਿਟ ਕਰ ਦਿਆ ਕਰੋ, ਮੂੰਹ ਹਿਲਾਣਾ, ਢਿੱਡ ਹਿਲਾਣਾ, ਹੱਥ ਵੀ ਹਿਲਾ ਲਿਆ ਕਰ।
ਹਾਂ,
ਜਿੱਥੋਂ ਸ਼ੁਰੂ ਹੁੰਦਾ ਉੱਥੇ ਜਾ ਕੇ ਐਂਡ ਕਰਕੇ ਸਿੱਧਾ ਠੋਕ ਫੋਨ ਦੇ ਵਿੱਚ। ਜੀ ਪਾਓ ਜੀ ਚਾਨਣਾ ਥੋੜਾ ਜਿਹਾ ਇੱਕ ਕਲਿੱਪ ਵੱਲ।
ਪਾ ਦਿੰਦੇ।
ਅੱਜ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਚੰਗੇ ਲੱਗਦੇ ਆ, ਅੱਜ ਉਹੀ comment ਕਰਿਓ। ਅੱਜ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਨਹੀਂ ਚੰਗੇ ਲੱਗਦੇ, ਕਿਰਪਾ ਕਰਕੇ ਆਪਣੀ ਅੱਖਾਂ ਦਾਨ ਕਰ ਦਿਓ। ਅਸੀਂ ਤਾਂ ਐਦਾਂ ਹੀ ਰਹਿਣਾ।
ਹੁਣ ਤੁਸੀਂ ਆਹ jaanmahal ਦੀ ਗੱਲ ਸੁਣ ਲਓ, ਠੀਕ ਹੈ ਨਾ?
ਹਾਂਜੀ।
ਕਹਿੰਦੇ ਮੈਂ ਜਿੱਦਾਂ ਮਤਲਬ ਇਹਦੇ ਬਾਰੇ ਨਾ ਜਾਣਦਾ ਨਹੀਂ ਸੀਗਾ, ਕਿਉਂਕਿ ਅਸੀਂ ਨਵੇਂ ਨਵੇਂ ਰੋਸਟਰ ਆ, ਸਾਨੂੰ ਇੰਨਾ ਪਤਾ ਨਹੀਂ ਹੈਗਾ ਇਹਦੇ ਬਾਰੇ, ਠੀਕ ਹੈ ਨਾ?
ਠੀਕ, ਹਾਂਜੀ।
ਤੇ ਹੁਣ ਮੈਂ ਇੱਕ ਆਹ ਸ਼ਾਰਟ ਦੇਖਿਆ, ਉਹਦੇ ਵਿੱਚ ਜਿੱਦਾਂ ਮਤਲਬ ਇਹ ਕਹਿੰਦਾ ਕਿਸੇ ਨੂੰ ਵੀ ਜਿਹਨੂੰ ਅਸੀਂ ਚੰਗੇ ਨਹੀਂ ਲੱਗਦੇ ਉਹ ਸਾਨੂੰ ਨਾ ਦੇਖੇ, ਠੀਕ ਹੈ ਨਾ?
ਹਾਂਜੀ। ਹੂੰ।
ਅਸੀਂ ਤਾਂ ਇੱਦਾਂ ਹੀ ਰਹਿਣਾ ਆ।
ਹਾਂਜੀ।
ਜੇ ਸਾਨੂੰ ਕੋਈ ਜ਼ਿਆਦਾ ਬੁਰਾ ਮੰਨਦਾ ਹੈ ਵੀ ਉਹ ਆਪਣੀ ਅੱਖਾਂ ਦਾਨ ਕਰ ਦੇਵੇ, ਅਸੀਂ ਤਾਂ ਜਿੱਦਾਂ ਹੈਗੇ ਅਸੀਂ ਉੱਦਾਂ ਰਹਿਣਾ ਆ, ਠੀਕ ਹੈ ਨਾ? ਬਾਕੀ ਚਲੋ ਠੀਕ ਹੈ, ਕਿਸੇ ਨੂੰ ਕੋਈ ਚੰਗਾ ਲੱਗਦਾ ਹੁੰਦਾ, ਕਿਸੇ ਨੂੰ ਕੋਈ ਚੰਗਾ ਨਹੀਂ ਲੱਗਦਾ ਹੁੰਦਾ, ਹੈ ਨਾ?
ਬਿਲਕੁਲ।
ਇਹ ਆਪਾਂ ਡਿਪੈਂਡ ਕਰਦੇ ਆ ਆਪਣੀ ਆਪਣੀ ਸੋਚ ਤੇ, ਠੀਕ ਹੈ ਨਾ?
ਆਪਣੀ ਆਪਣੀ ਸੋਚ ਤੇ ਆ। ਹਾਂਜੀ, ਹਾਂਜੀ।
ਬਾਕੀ ਹੁਣ ਦੇਖੋ, jaanmahal ਦੀ ਇਸ ਗੱਲ ਦੇ ਵਿੱਚ ਨਾ ਕਿਤੇ ਨਾ ਕਿਤੇ ਹੰਕਾਰ ਵੜਿਆ ਜ਼ਰੂਰ, ਠੀਕ ਹੈ ਨਾ?
ਬਿਲਕੁਲ ਜੀ, ਹੰਕਾਰ ਬੋਲਦਾ ਆ।
ਹੰਕਾਰ ਬੋਲਦਾ ਹੈ।
ਹਾਂਜੀ।
ਅੱਖਾਂ ਦਾਨ ਕਰ ਦੋ, ਕਿੱਡਾ ਵੱਡਾ ਲਫ਼ਜ਼ ਕਹਿਤਾ ਹੈ, ਠੀਕ ਹੈ ਨਾ?
ਹਾਂ। ਹਾਂਜੀ। ਹੂੰ।
ਅੱਖਾਂ ਦੇ ਨਾਲ ਅੱਖਾਂ ਕਹਿੰਦੇ ਹੁੰਦੇ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਠੀਕ ਹੈ ਨਾ?
ਬਿਲਕੁਲ ਜੀ, ਹਾਂਜੀ।
ਹੁਣ ਜੇ ਕਿਸੇ ਨੇ ਤੈਨੂੰ ਮਾੜਾ ਕਿ ਪਤਾ ਨਹੀਂ ਕਿਸੇ ਨੂੰ ਮਾੜਾ ਤੈਨੂੰ ਕਰਤਾ ਹੋਣਾ ਜਾਂ ਕਿਸੇ ਨੇ ਨਹੀਂ ਕਿਹਾ, ਤੂੰ ਸਿੱਧਾ ਹੀ ਉਹਨੂੰ ਕਹਿਤਾ ਆਪਣੀ ਅੱਖਾਂ ਦਾਨ ਕਰ ਦੋ, ਬਹੁਤ ਵੱਡੀ ਗਲਤੀ ਆ, ਠੀਕ ਹੈ ਨਾ?
ਕੋਈ comment ਕਰਤਾ ਹੋਣਾ ਕਿਸੇ ਨੇ। ਹੂੰ। ਹਾਂਜੀ। ਠੀਕ ਆ, ਹਾਂਜੀ, ਹਾਂ।
ਪਰ ਜਿੱਥੇ ਗਲਤੀ ਕੱਢਣੀ ਆ ਨਾ, ਰੋਸਟਰ ਨੇ ਕੱਢ ਦੇਣੀ ਹੈ, ਠੀਕ ਹੈ ਨਾ?
ਹਾਂਜੀ, ਪਤਾ ਕੀ ਹੁੰਦਾ ਜੀ, ਜਦ ਨਾ ਬੰਦੇ ਦੇ ਕੋਲ ਪੈਸਾ ਆ ਜਾਂਦਾ ਹੈ ਨਾ, ਜਦ ਕੋਈ ਥੋੜ੍ਹਾ ਜਿਹਾ ਉਹਨੂੰ ਜਾਣਨ ਲੱਗ ਜਾਂਦਾ, ਬੁੱਧੀ ਦਾ ਜਿਹੜੀ ਭ੍ਰਿਸ਼ਟ ਹੁੰਦੀ ਹੁੰਦੀ ਆ, ਉਹ ਬੰਦਾ ਰੱਬ ਨੂੰ ਵਿੱਚ ਹੀ ਟੱਬ ਦੱਸਣ ਲੱਗ ਜਾਂਦਾ।
ਬਸ ਹਾਂ, ਬੁੱਧੀ ਭ੍ਰਿਸ਼ਟ ਹੋ ਜਾਂਦੀ ਆ।
ਉਹੀ ਹਾਲ ਹੁਣ ਇਹਦੇ ਨਾਲ ਹੋਇਆ ਆ। ਇਹ ਤੇਰਾ ਜੋ ਹੋਇਆ ਨਾ, ਇਹ ਤੇਰੇ ਹੰਕਾਰ ਕਰਕੇ ਹੀ ਹੋਇਆ ਆ।
ਅੱਜ ਤੁਹਾਨੂੰ ਦਿਖਾਉਂਦੇ ਦੋ ਥਾਰਾਂ ਖੜੀਆਂ ਆਪਣੇ ਕੋਲ, ਇੱਕ ਵਾਈਟ ਖੜੀ ਹੈ ਤੇ ਇੱਕ ਬਲੈਕ ਖੜੀ ਹੈ। ਜਿਹੜੀ ਇਹ ਆਹ ਖੜੀ ਹੈ, ਇਹ 2x4 ਹੈ, ਜਿਹੜੀ ਉਹ 4x4 ਹੈ। ਤੇ ਜਿਹੜੀ ਇਹਦੀ ਕੀਮਤ ਹੈ, ਇਹ ਹੈਗੀ ਹੈ ਜੀ ਤੁਹਾਡੀ 14 ਲੱਖ ਦੀ ਪੈ ਜਾਂਦੀ ਹੈ। ਜਿਹੜੀ ਉਹ ਹੈ 4x4 ਹੈ, ਉਹ 19 ਲੱਖ ਦੀ ਪੈ ਜਾਂਦੀ ਹੈ। ਤੇ ਇਸ ਦੀ ਨਾ ਇੱਕ ਮੈਂ ਪੂਰੀ ਪ੍ਰੋਪਰ ਵੀਡੀਓ ਬਣਾਈ ਹੈ, YouTube ਪਰ ਪਾਈ ਹੈ, jaanmahal YouTube channel ਪਰ, ਤੇ ਪੂਰਾ ਕੰਪੇਅਰ ਕਰਿਆ ਕਿਆ ਕੁਛ ਨਾ ਦੋਨਾਂ ਗੱਡੀਆਂ ਦੇ ਵਿੱਚ। ਤੇ ਪੂਰੀ ਤੁਸੀਂ YouTube channel ਪਰ ਜਾ ਕੇ ਦੇਖ ਲਿਓ ਇਹਨਾਂ ਦੋਨਾਂ ਗੱਡੀਆਂ ਦੀ ਵੀਡੀਓ। ਤੇ ਹੁਣ ਤੁਸੀਂ ਦੇਖ ਲਓ, ਥੋੜਾ ਜਿਹਾ ਤੁਹਾਨੂੰ ਮੈਂ ਡਰੋਨ ਸ਼ਾਟ ਵੀ ਦਿਖਾ ਦਿੰਦਾ ਇਹਨਾਂ ਦੋਨਾਂ ਗੱਡੀ ਦੇ ਜਾਂਦੀ ਅੱਗੇ ਪਿੱਛੇ ਦਾ। ਆਹ ਤੁਸੀਂ ਦੇਖ।
ਠੀਕ ਆ, ਤੇ ਆਹ ਹੁਣ ਗੱਡੀਆਂ ਤੇਰੇ ਕੋਲ ਹੈਗੀਆਂ ਖੜੀਆਂ, ਤੂੰ ਕਾਹਦੇ ਵੀਡੀਓ ਬਣਾ ਬਣਾ ਕੇ ਥਾਰ ਥਾਰ ਕਰੀ ਜਾਂਦਾ ਆ? ਇੱਕ ਹੋਰ ਕਲਿੱਪ ਆ ਇਹਦੀ ਲਾਵਾਂਗੇ ਜੀ, ਉਹ ਵੀ ਵਿੱਚ ਤੁਸੀਂ ਦੇਖਿਓ, ਸ਼ਾਇਦ ਦੇਖੀ ਹੋਣੀ ਆ ਵੈਸੇ ਸਾਰਿਆਂ ਨੇ।
ਹੂੰ ਹੂੰ
ਉਹਨੂੰ ਗੱਡੀਆਂ ਕਹਿੰਦੇ ਮੇਰੇ ਤੋਂ ਆ ਵੀ ਗੱਡੀ ਆ, ਮੇਰੇ ਤੋਂ ਆ ਵੀ ਗਾਰਾ। ਦੇਖ ਲਓ, ਥਾਰ ਥਾਰ ਹੋਈ ਪਈ ਆ ਨਾ। ਹੁਣ ਪੁੱਤ ਕਿੱਥੇ ਥਾਰਾਂ ਖੜੀਆਂ?
ਨਹੀਂ,
ਮਿੱਟੀ ਪਈ ਪਈ ਆ ਉਹਨਾਂ ਥਾਰਾਂ ਦੇ ਉੱਤੇ।
ਹੁਣ ਤੁਸੀਂ ਕਹਾ ਥਾਰ ਥਾਰ ਹੋਈ ਪਈ ਆ, ਠੀਕ ਆ ਨਾ?
ਹੂੰ।
ਹੁਣ ਉਹੀ ਥਾਰਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਹੈਗਾ, ਖੜੀਆਂ ਨਾ।
ਬਿਲਕੁਲ ਜੀ। ਹੂੰ।
ਤੇ ਨਾ ਮੁੰਡਾ ਵੀ ਲਾਚਾਰੇ ਲੱਗਦਾ ਮੈਨੂੰ, ਉਹਦੇ ਵੀ ਹੱਥ ਖੜੇ ਆ, ਕਿਉਂਕਿ ਬਲੌਗ ਬਣਾਦਾ, ਕਹਿੰਦਾ ਮੈਨੂੰ ਕੋਈ ਹਨੇਰਾ ਦਿੰਦਾ ਸਾਰੇ ਪਾਸੇ, ਮੈਨੂੰ ਕੋਈ ਸਮਝ ਨਹੀਂ ਲੱਗਦੀ ਹੈਗੀ, ਠੀਕ ਹੈ ਨਾ?
ਖੜੇ ਲੱਗ। ਹਾਂਜੀ, ਬਲੋਗ ਬਣਾਉਣ ਲੱਗੇ ਨੂੰ ਨੀ ਹਨੇਰਾ ਦੀਂਦਾ।
ਉਹ ਸ਼ਾਇਦ ਚਾਹੇਗਾ ਨਿਆਣਾ ਕਹਿ ਲਓ, ਠੀਕ ਹੈ ਨਾ?
ਹੂੰ।
ਹੁਣ ਤੁਹਾਡੇ ਮਗਰ ਕੋਈ ਪਿੰਡ ਦਾ ਬੰਦਾ ਨਹੀਂ ਤੁਰਿਆ,
ਨਿਆਣਾ। ਹੂੰ। ਤੁਰਿਆ ਨੀ, ਠੀਕ ਆ, ਸਹੀ ਗੱਲ ਆ, ਹਾਂਜੀ।
ਇਹਨਾਂ ਦੇ ਇਹਦੇ ਮਗਰ, jaanmahal ਦੇ ਮਗਰ ਪਿੰਡ ਦਾ ਬੰਦਾ ਕਹਿੰਦੇ ਕੋਈ ਨਹੀਂ ਤੁਰਿਆ ਹੈਗਾ, ਠੀਕ ਹੈ ਨਾ?
ਤੁਰਿਆ, ਉਹੀ ਗੱਲ ਆ, ਕਹਿੰਦੇ ਨੇ ਹੁੰਦੇ ਚੀਜ਼ਾਂ ਦਾ ਕੀ ਆ, ਪਿਆਰ ਕਮਾਉਣਾ ਚਾਹੀਦਾ ਲੋਕਾਂ ਦਾ, ਜਿਹੜਾ ਟਾਈਮ ਤੇ ਖੜਦਾ ਵੀ ਅਗਲਾ ਬੰਦਾ।
ਹੂੰ ਹਾਂ ਹਾਂ, ਪੈਸਾ ਨਹੀਂ, ਇੱਜ਼ਤ ਵੀ ਕਮਾਉਣੀ ਚਾਹੀਦੀ ਆ।
ਇੱਜ਼ਤ ਵੀ, ਹਾਂਜੀ।
ਬੰਦਾ ਕਮਾਉਣਾ ਬਹੁਤ ਔਖਾ ਆ, ਠੀਕ ਆ ਨਾ?
ਹਾਂਜੀ, ਸਹੀ ਗੱਲ ਆ ਜੀ ਤੁਹਾਡੀ, ਹਾਂਜੀ।
ਹਾਂ, ਪੈਸਾ ਕਮਾ ਹੋਇਆ ਇੱਕ ਬੰਦੇ ਨੂੰ ਕਮਾਉਣਾ ਬਹੁਤ ਔਖਾ ਹੁੰਦਾ ਆ।
ਹਾਂਜੀ, ਸਹੀ ਗੱਲ ਹੈ।
ਤੇ ਹੁਣ ਤੂੰ ਜੇਲ੍ਹ ਵਿੱਚ ਆ, ਠੀਕ ਆ ਨਾ? ਹੁਣ ਤੁਹਾਡੇ ਸਾਰੇ ਹੱਥ ਖੜੇ ਆ, ਠੀਕ ਆ ਨਾ?
ਹੂੰ।
ਕਿੱਡਾ ਵੱਡਾ ਇਲਜ਼ਾਮ ਲੱਗ ਚੁੱਕਾ ਹੈ ਜਾਸੂਸੀ ਦਾ, ਠੀਕ ਆ ਨਾ?
ਹਾਂਜੀ, ਸਹੀ ਗੱਲ। ਲੱਗ ਗਿਆ। ਹੂੰ।
ਸਬੂਤ ਵੀ ਕਹਿੰਦੇ ਮਿਲ ਚੁੱਕੇ ਆ, ਠੀਕ ਆ ਨਾ?
ਸਹੀ ਗੱਲ ਆ, ਹਾਂਜੀ। ਹੁਣ ਜਿਹੜਾ ਇਹਦਾ ਮੁੰਡਾ ਕਹਿੰਦਾ ਆ ਜ਼ਮਾਨਤ ਨਹੀਂ ਮਿਲਦੀ, ਜ਼ਮਾਨਤ, ਹੁਣ ਜ਼ਮਾਨਤ ਮਿਲੂ ਕਿੱਦਾਂ?
6 ਮਹੀਨੇ ਤੱਕ ਤਾਂ ਕਹਿੰਦੇ ਆ ਜੀ, ਜਿਹੜਾ ਇਹਦੇ ਤੇ ਇਲਜ਼ਾਮ ਲੱਗਾ ਆ, ਉਹਦੀ ਤਾਂ ਜ਼ਮਾਨਤ 6 ਮਹੀਨੇ ਤੱਕ ਨਹੀਂ ਹੁੰਦੀ ਹੈਗੀ।
6 ਮਹੀਨੇ, 6 ਮਹੀਨੇ ਬਾਅਦ। 6 ਮਹੀਨੇ ਤੱਕ ਨਹੀਂ, ਉਹ ਵੀ ਜੇ ਤਾਂ ਹੋ ਸਕਦੀ ਹੈ ਜੇ ਕੋਈ ਟੌਪ ਦਾ, ਜਿਹਨੂੰ ਵਕੀਲ ਕਹਿੰਦੇ, ਉਹ ਹੋਵੇ। ਤੇ ਟੁੱਟੇ ਵੱਡੇ ਭੱਜੇ ਵਕੀਲਾਂ ਨੇ ਤਾਂ ਉਹ ਤਾਂ ਮਾੜੇ ਮੋਟੇ
ਹਾਂਜੀ, ਉਹ ਕਰੇ। ਪੈਸਾ ਵੀ ਬਚਾਉਣਾ ਆ ਤੇ ਵਕੀਲ ਵੀ ਕਰਨਾ ਆ।
ਉਹ ਤਾਂ ਚੋਰੀ ਚਾਰੀ ਦੇ ਇਲਜ਼ਾਮਾਂ ਵਿੱਚੋਂ ਆਹ ਜ਼ਮਾਨਤਾਂ ਦਵਾਉਂਦੇ ਆ। ਇਹ ਤਾਂ ਟੌਪ ਦੇ ਵਕੀਲ ਜਿਹੜੇ ਹੁੰਦੇ ਆ, ਉਹੀ ਕਰਾ ਸਕਦੇ ਆ। ਇਹ ਤੁਹਾਨੂੰ ਘੁੰਮਣਾ ਫਿਰਨਾ ਪੈਣਾ ਕਾਕਾ ਜੀ, ਤੇ ਵੱਡੇ ਵੱਡੇ ਬੰਦੇ ਸਲਾਹ ਲੈਣੀ ਪੈਣੀ ਹੈ, ਫੇਰ ਜਾ ਕੇ ਕਿਤੇ ਜਾਨਵਰ ਦਾ ਛੁਟਕਾਰਾ ਹੋਣਾ ਆ।
ਕਰਾ ਸਕਦੇ ਆ।
ਕਹਿੰਦੇ ਹੁੰਦੇ ਆ, ਅੱਤ ਤੇ ਰੱਬ ਦਾ ਨਾ ਵੈਰ ਹੁੰਦਾ ਆ। ਤੇ ਜਿੱਥੇ ਹੰਕਾਰ ਹੋਵੇ ਨਾ, ਉੱਥੇ ਰੱਬ ਨਹੀਂ ਖੜਦਾ।
ਸਹੀ ਗੱਲ।
ਠੀਕ ਹੈ ਨਾ? ਉੱਥੇ ਬੰਦੇ ਮੂੰਹ ਮੋੜ ਜਾਂਦੇ ਆ, ਰੱਬ ਦਾ ਕੀ ਇਨਸਾਨ ਵੀ ਮੂੰਹ ਮੋੜ ਜਾਂਦੇ ਆ। ਜਿੱਥੇ ਪਿਆਰ ਮੁਹੱਬਤ ਹੋਵੇ ਨਾ, ਉੱਥੇ ਰੱਬ ਵੀ ਆਪਦੀ ਜ਼ਰੂਰ ਆਪਦਾ ਅਸਰ ਦਿਖਾਉਂਦਾ ਆ।
ਸਹੀ ਗੱਲ ਆ,
ਤੇ ਜਿਹੜੇ ਲੋਕ ਹੁੰਦੇ ਆ, ਉਹ ਵੀ ਪਿਆਰ ਨੂੰ ਨੱਠੇ ਜਾਂਦੇ ਆ। ਠੀਕ ਹੈ ਨਾ?
ਬਿਲਕੁਲ।
ਆਪੇ ਅਦਾਲਤਾਂ ਜਿਹੜੀਆਂ ਹੁੰਦੀਆਂ ਨਾ, ਜੇਲ੍ਹਾਂ ਦੇ ਜਿੰਦੇ ਹੁੰਦੇ, ਆਪੇ ਖੁੱਲ ਜਾਂਦੇ ਜਿੱਥੇ ਪਿਆਰ ਹੁੰਦਾ ਆ।
ਖੁੱਲ੍ਹ ਜਾਂਦੇ,
ਹੁਣ ਜਿੱਥੇ ਹੰਕਾਰ ਹੋਵੇ, ਹੰਕਾਰ ਤਾਂ ਫਿਰ ਵੱਡੇ ਵੱਡੇ ਜਿਹੜੇ ਆ ਰਾਵਣ ਹੋਣੀ ਆ, ਉਹਨਾਂ ਦਾ ਨਹੀਂ ਰਿਹਾ ਹੈਗਾ।
ਉਹਨਾਂ ਦਾ।
ਆਪਾਂ ਤਾਂ ਕੁਝ ਵੀ ਨਹੀਂ, ਜਿਹਨੇ ਪੌੜੀਆਂ ਸਿੱਧੀਆਂ ਰੱਬ ਨੂੰ ਲਾ ਲਈਆਂ ਸੀਗੀਆਂ, ਕਾਲ ਪਾਵੇ ਨਾਲ ਬੰਨ੍ਹ ਕੇ ਰੱਖਿਆ ਸੀਗਾ, ਠੀਕ ਹੈ ਨਾ? ਉਹਨਾਂ ਦੇ ਟੁੱਟ ਗਏ ਆ, ਆਪਾਂ ਤਾਂ ਸਿਰਫ ਕਿਆ ਆ?
ਇਨਸਾਨ।
ਇਨਸਾਨ।
ਤਾਂ ਹੀ ਕਹਿੰਦੇ ਪੈਸਾ ਜਿੰਨਾ ਮਰਜ਼ੀ ਆ ਜਾਵੇ, ਬੰਦੇ ਨੂੰ ਧਰਤੀ ਤੇ ਰਹਿਣਾ ਚਾਹੀਦਾ ਹੈ, ਉੱਪਰ ਨਹੀਂ ਉੱਡਣਾ ਚਾਹੀਦਾ।
ਹੁਣ ਮੇਰੀ ਗੱਲ ਸੁਣ ਲਾ। ਹੁਣ ਮੇਰੇ ਕੋਲ 50,000 ਰੁਪਈਆ ਆ। ਠੀਕ ਆ, ਮੈਂ ਤੁਰਿਆ ਜਾਂਦਾ ਆ ਤੇ ਮੈਨੂੰ ਰਾਹ 'ਚ ਦੋ ਚੋਰ ਚੋਰ ਟੱਕਰ ਜਾਣ। ਅਗਲੇ ਮੈਨੂੰ ਕੁੱਟ ਕੇ 50,000 ਰੁਪਈਆ ਖੋਹ ਕੇ ਲੈ ਜੂ, ਮਾਰ ਵੀ ਸਕਦੇ ਆ। ਜੇ ਮੇਰੇ ਨਾਲ ਦੋ ਬੰਦੇ ਹੋਊਗੇ, ਠੀਕ ਆ ਨਾ, ਉਹ ਮੇਰੀ ਮਦਦ ਕਰੂਗੇ, ਪੈਸਾ ਨਹੀਂ ਮਦਦ ਕਰੂਗਾ। ਉਸ ਜਗ੍ਹਾ ਜਿੱਥੇ ਬੰਦੇ ਨੇ ਖੜਨਾ, ਉੱਥੇ ਪੈਸਾ ਨਹੀਂ ਖੜ ਸਕਦਾ।
ਸਹੀ ਗੱਲ ਆ। ਸਹੀ ਗੱਲ ਹੈ ਜੀ ਤੁਹਾਡੀ।
ਬੰਦਾ ਜਿਹਦੇ ਜਿਹਦੇ ਨਾਲ ਚਾਰ ਬੰਦੇ ਹੋਣ, ਅਸਲ ਵਿੱਚ ਬੰਦਾ ਉਹੀ ਹੁੰਦਾ ਆ। ਪੈਸਾ ਤਾਂ ਕਿਆ, ਪੈਸਾ ਤਾਂ ਕੰਜਰਾਂ ਕੋਲ ਬਥੇਰਾ ਹੁੰਦਾ ਆ।
ਸਹੀ ਗੱਲ ਹੈ।
ਠੀਕ ਠੀਕ ਆ ਜੀ, ਫਿਰ ਧੰਨਵਾਦ।
ਵਧੀਆ ਲੱਗਿਆ ਤਾਂ ਜੀ comment ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ। ਸਲੂਟ ਮਾਰ ਦਿਓ ਜੀ ਆਪਣਾ। ਚਲੋ ਠੀਕ ਹੈ ਜੀ।